ਨੂੰ ਪ੍ਰੋਗਰਾਮ ਰੱਖਾਂਗੇ, ਪਰ ਕਿਉਂਕਿ ਅਖਬਾਰ ਪੜ੍ਹਿਆ, ਅਖਬਾਰ ਦੇ ਵਿੱਚ ਬੈਠੇ ਸੀ, ਕਿਤੇ ਚਾਹ ਪੀ ਰਹੇ ਸੀ, ਉੱਥੇ ਛਾਜਲੀ ਪਿੰਡ ਦੀ ਨੇਕੀ ਬਾਰੇ ਗੱਲਾਂ ਚੱਲੀਆਂ। ਦੁਕਾਨਦਾਰ ਭਾਈਆਂ ਨੇ ਦੱਸਿਆ ਕਿ ਇੱਥੋਂ ਦੇ ਲੋਕ ਅਗਰ ਕੋਈ ਕੰਮ ਕਰੇ, ਨੇਕੀ ਦਾ ਚੰਗਾ ਕੰਮ ਕਰੇ, ਤੇ ਭਾਈ ਇੱਥੇ ਇੱਕ ਸਬਜ਼ੀ ਵੇਚਣ ਵਾਲੇ ਨੂੰ ਵੀ ਬਲਾਕ ਸੰਮਤੀ ਦਾ ਮੈਂਬਰ ਬਣਾਤਾ ਸੀ। ਕੀ ਇਹ ਵੀ ਗੱਲ ਸੱਚ ਹੈ? ਇਹਦਾ ਮਤਲਬ ਛਾਜਲੀ ਪਿੰਡ ਦੇ ਵਿੱਚ ਰੱਬ ਦਾ ਵਾਸਾ ਹੈ ਹਲੇ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਹੈਗੇ ਨੇ ਹਲੇ। ਆਹੀ ਅੱਜ ਲੱਗੀ ਹੋਈ ਹੈ ਤੁਹਾਡੇ ਪਿੰਡ ਦੀ ਖਬਰ, ਪਿੰਡ ਛਾਜਲੀ ਦੇ ਲੋਕ ਪੀਣ ਵਾਲੇ ਸ਼ੁੱਧ ਪਾਣੀ ਦੀ ਬੂੰਦ ਬੂੰਦ ਨੂੰ ਤਰਸੇ। ਕਿੱਡੀ ਮਾੜੀ ਗੱਲ ਹੈ ਕਿ ਸਾਡੇ ਪੰਜਾਬ ਦਾ ਪਾਣੀ ਹਰਿਆਣੇ ਨੂੰ, ਦਿੱਲੀ ਨੂੰ, ਰਾਜਸਥਾਨ ਨੂੰ ਮੁਫਤ ਦਿੱਤਾ ਜਾ ਰਿਹਾ ਤੇ ਪੰਜਾਬ ਦੇ ਵਿੱਚ ਹੀ ਪੰਜਾਬੀਆਂ ਨੂੰ ਪੀਣ ਨੂੰ ਪਾਣੀ ਨਹੀਂ ਮਿਲ ਰਿਹਾ। ਇਸ ਤੋਂ ਵੱਡੀ ਲਾਹਨਤ ਦੀ ਗੱਲ ਨਹੀਂ ਹੋ ਸਕਦੀ। ਕਾਂਗਰਸ ਸਰਕਾਰ ਹੈ ਕੈਪਟਨ ਅਮਰਿੰਦਰ ਸਿੰਘ ਦੀ, ਜੇ ਅਸੀਂ ਪੀਣ ਦਾ ਪਾਣੀ ਵੀ ਨਹੀਂ ਦੇ ਪਾ ਰਹੇ ਲੋਕਾਂ ਨੂੰ। ਬੈਠ, ਲੋਕਾਂ ਦੀ ਸਮੱਸਿਆ ਤਾਂ ਇੱਥੇ ਹੈ ਨਾ। ਜੇ ਉੱਥੇ ਬੈਠ ਕੇ ਤੇਰੇ ਕੋਲ ਸਮੱਸਿਆ ਗਈ ਹੈ ਤਾਂ ਉਹਦਾ ਹੱਲ, ਚਾਹੇ ਕਿਤੋਂ ਪਾਣੀ ਦੇ ਟੈਂਕਰ ਭੇਜ, ਕੁਛ ਭੇਜ, ਜੇ ਤੂੰ ਪੀਣ ਦਾ ਪਾਣੀ ਨਹੀਂ ਦੇ ਪਾ ਰਿਹਾ ਇਸ ਇਲਾਕੇ 'ਚ, ਤਾਂ ਫਿਰ ਲੱਖ ਲਾਹਨਤ ਹੈ ਤੇਰੇ ਰਾਜ ਦੇ ਉੱਤੇ। ਰੱਖਾਂਗੇ, ਉਦੋਂ ਲੋਕੀ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਆ ਜਾਂਦੇ ਆ, ਜ਼ਿਆਦਾ ਲੋਕ ਤੇਰੀ ਗੱਲ ਸੁਣਨਗੇ। ਮੈਂ ਸਰਦਾਰ ਰਣ ਸਿੰਘ ਜੀ ਨੂੰ ਕਿਹਾ ਕਿ ਮੈਨੂੰ ਚਾਹੇ ਪੰਜ ਬੰਦੇ ਬੈਠੇ ਆ, ਮੈਨੂੰ ਪੰਜ ਬੰਦੇ ਹੀ ਮਿਲਾ ਦਿਓ ਛਾਜਲੀ ਦੇ, ਕਿਉਂਕਿ ਜਦੋਂ ਬਜ਼ੁਰਗੋ ਆਪਾਂ ਦੁਕਾਨ ਤੋਂ ਚੌਲ ਲੈਣ ਜਾਂਦੇ ਆ, ਅਸੀਂ ਪੂਰੀ ਬੋਰੀ ਪਲਟਾ ਕੇ ਨਹੀਂ ਦੇਖਦੇ, ਬੋਰੀ ਚੋਂ ਥੋੜ੍ਹੇ ਜਿਹੇ ਚੱਕ ਕੇ ਐਂ ਉਂਗਲ ਜਿਹੀ ਮਾਰ ਕੇ ਦੇਖਦੇ ਆਂ ਕਿ ਸਾਨੂੰ ਬਾਸਮਤੀ ਚਾਹੀਦਾ ਕਿ ਟੋਟਾ ਚਾਹੀਦਾ, ਕਿਹੜੀ ਕੁਆਲਿਟੀ ਦਾ ਚਾਹੀਦਾ। ਜੇ ਇੰਨੇ ਕੁ ਨੂੰ ਸਮਝ ਆ ਗਈ ਤਾਂ ਵੀ ਵੱਡੀ ਬਣ ਜੂ। ਕਈ ਵਾਰੀ ਪੂਰੇ ਵੱਗ ਨੂੰ ਸਮਝਾ ਕੇ ਆਉਂਦੇ ਆ, ਸਮਝ ਇੰਨੀ ਕੁ ਵੀ ਨਹੀਂ ਆਉਂਦੀ। ਸੋ ਮੇਰੇ ਵਾਸਤੇ ਤੁਸੀਂ ਮਣਾਂ ਮੂੰਹੀ ਇਕੱਠ ਹੋ, ਸੂਝਵਾਨਾਂ ਦਾ ਇਕੱਠ ਹੋ ਬਾਪੂ ਜੀ। ਤੇ 5 ਸਾਲਾਂ ਚ ਹੁੰਦੇ ਆ 1825 ਦਿਨ, ਤੇ ਜਿਹੜਾ ਐਮਐਲਏ ਜਾਂ ਐਮਪੀ ਚੁਣਿਆ ਜਾਂਦਾ, ਉਹ ਚੁਣਿਆ ਜਾਂਦਾ 5 ਸਾਲਾਂ ਵਾਸਤੇ, ਮਤਲਬ 1825 ਦਿਨਾਂ ਵਾਸਤੇ। ਹੁੰਦਾ ਕੀ ਰਿਹਾ ਪੂਰੇ ਦੇਸ਼ ਵਿੱਚ ਤੇ ਸਾਡੇ ਪੰਜਾਬ ਵਿੱਚ? 1825 ਦਿਨਾਂ ਚੋਂ ਸਿਰਫ 25 ਦਿਨ ਜਿਹੜੇ ਬਾਦਲ ਹੋਰੀਂ, ਕੈਪਟਨ, ਕਾਂਗਰਸ, ਇਹ 25 ਦਿਨਾਂ ਲਈ ਐ ਹੱਥ ਜੋੜ ਕੇ ਆਉਂਦੇ ਆ, ਐ ਪੰਜੇ ਨੂੰ ਵੋਟ ਪਾ ਦਿਓ, ਕੋਈ ਕਹਿੰਦਾ ਹੈ, ਭਾਈ ਤੱਕੜੀ ਨੂੰ ਵੋਟ ਪਾ ਦਿਓ। 25 ਕੁ ਦਿਨ ਬਾਪੂ ਜੀ ਇਹ ਇੰਨਾ ਕੁ ਝੁਕਦੇ, ਇੰਨਾ ਕੁ। ਤੇ ਪਿੱਛੇ ਕਿੰਨੇ ਦਿਨ ਬਚ ਗਏ? 1800। ਇਹ ਕਿੰਨੇ ਦਿਨ ਝੁਕੇ? 25 ਦਿਨ। ਤੇ 1800 ਦਿਨ ਆਪਾਂ ਆਮ ਲੋਕ ਇਹਨਾਂ ਐਮਐਲਏ, ਐਮਪੀਆਂ ਦੇ, ਇਹਨਾਂ ਪੁਲਿਸ ਵਾਲਿਆਂ ਦੇ, ਤਹਿਸੀਲਾਂ 'ਚ ਤਹਿਸੀਲਦਾਰ ਦੇ, ਸਰਕਾਰੀ ਅਫਸਰਾਂ ਦੇ ਅੱਗੇ ਅਸੀਂ ਗਰੀਬ ਲੋਕ ਐਂ ਝੁਕੇ ਬੈਠੇ ਹੁੰਦੇ ਆ, ਮਾਈ ਬਾਪ, ਉਹ ਕੰਮ ਕਰ ਦਿਓ ਜੀ, ਇੰਤਕਾਲ ਕਰਾਉਣਾ ਸੀ ਜ਼ਮੀਨ ਦਾ। ਅਗਲਾ ਕਹਿੰਦਾ, ਕੱਢ ਪੈਸੇ। ਜੇ ਥਾਣੇ 'ਚ ਆਪਣਾ ਇਨਸਾਫ ਲੈਣ ਵੀ ਚੱਲ ਗਏ ਤਾਂ ਮੁਨਸ਼ੀ ਵੀ ਰਪਟ ਲਿਖਣ ਤੋਂ ਪਹਿਲਾਂ ਕਹਿੰਦਾ, ਕੱਢ ਪੈਸੇ। ਹੈ ਕਿ ਨਹੀਂ? ਸਰਕਾਰੀ ਸਕੂਲਾਂ ਦੀ ਕੋਈ ਹਾਲਤ ਵਧੀਆ ਹੈ ਤੁਹਾਡੇ ਇੱਥੇ? ਸਰਕਾਰੀ ਹਸਪਤਾਲਾਂ ਦੀ? ਜਦ ਪੀਣ ਨੂੰ ਪਾਣੀ ਹੈ ਨਹੀਂ, ਸਰਕਾਰੀ ਸਕੂਲਾਂ ਤੇ ਹਸਪਤਾਲਾਂ 'ਚ ਕੀ ਹੋਣਾ? ਬਾਪੂ ਜੀ, 1825 ਦਿਨਾਂ ਦਾ ਸਵਾਲ ਹੁੰਦਾ ਆ। ਨਿੰਮ ਕਿੰਨੇ ਕੁ ਸਾਲਾਂ ਪੁਰਾਣੀ ਲੱਗੀ ਹੋਈ ਹੈ? ਕਿੰਨੀ ਕੁ ਉਮਰ ਹੋਣੀ ਹੈ ਇਹਦੀ ਨਿੰਮ ਦੀ? ਜਿਹਨੇ ਇਹ ਨਿੰਮ ਬੀਜੀ ਸੀ, ਸ਼ਾਇਦ ਉਹ ਦੁਨੀਆ ਤੇ ਅੱਜ ਹੋਵੇ ਵੀ ਨਾ, ਹੈ ਨਹੀਂ ਨਾ। ਪਰ ਉਹਨੇ 50 ਸਾਲ ਪਹਿਲਾਂ ਸੋਚ ਲਿਆ ਕਿ ਨਿੰਮ ਦਾ ਬੂਟਾ ਲਾ ਦੇਵਾਂ। ਅੱਜ ਆਪਾਂ ਇਸ ਨਿੰਮ ਦੀ ਛਾਂ 'ਚ ਬੈਠੇ ਹਾਂ। ਇਸ ਲਈ ਸਾਨੂੰ ਟਾਈਮ ਤੋਂ ਪਹਿਲਾਂ ਸੋਚਣਾ ਪਊ ਕਿ ਅੱਗੇ ਕੀ ਹੋਊਗਾ। ਹੋ ਸਕਦਾ ਮੈਂ ਇਹ ਬੂਟਾ ਜੇ ਮੈਂ ਅੱਜ ਲਾਵਾਂ, ਇਹਦੀ ਛਾਂ ਸ਼ਾਇਦ ਮੈਂ ਨਾ ਮਾਣਾਂ, ਪਰ ਆਉਣ ਵਾਲੀਆਂ ਨਸਲਾਂ ਤਾਂ ਮਾਣੂਗੀਆਂ। ਆ ਬੱਚੇ ਨੂੰ ਭੇਜੋ, ਉਰੇ ਆ ਬੇਟੇ, ਉਰੇ ਆ। ਜਾ ਪੁੱਤ, ਪਤਾ ਨਹੀਂ ਤੇਰੇ ਪਿੱਛੇ ਛਾਜਲੀ। ਆਪਣੇ ਬੱਚੇ ਇਹ ਦੇਖੋ ਵੀ 18 ਸਾਲ ਦੀ ਉਮਰ 'ਚ, ਮਤਲਬ ਕਿ 13 ਸਾਲ ਬਾਅਦ ਇਹਦੀ ਵੋਟ ਬਣਨੀ ਹੈ। ਕੀ ਇਹਨੂੰ ਪਤਾ ਵੀ ਕਰਜ਼ਾ ਕੀ ਹੁੰਦਾ? ਇਹਨੂੰ ਪਤਾ ਬੇਰੋਜ਼ਗਾਰੀ ਕੀ ਹੁੰਦੀ ਹੈ? ਕੀ ਇਹਨੂੰ ਪਤਾ ਚਿੱਟਾ ਕੀ ਹੁੰਦਾ? ਕੀ ਇਹਨੂੰ ਪਤਾ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ ਹੈ? ਇਹਨੂੰ ਪਤਾ ਕੀ? ਨਹੀਂ ਪਤਾ। ਪਰ ਅੱਜ ਜੇ 5 ਸਾਲ ਦਾ, ਤਾਂ ਅੱਜ ਤੋਂ 5 ਸਾਲ ਬਾਅਦ ਇਹਨੇ 10 ਸਾਲ ਦਾ ਹੋ ਜਾਣਾ। ਉਹ ਤੋਂ 5 ਸਾਲ ਬਾਅਦ ਇਹਨੇ 15 ਦਾ ਹੋ ਜਾਣਾ। ਉਹ ਤੋਂ 5 ਸਾਲ ਬਾਅਦ ਇਹਨੇ 18 ਦਾ ਹੋਣਾ ਤੇ ਇਹਦੀ ਵੋਟ ਬਣੂਗੀ। ਇਹਦਾ ਮਤਲਬ ਅਗਲੀਆਂ ਤਿੰਨ ਵੋਟਾਂ ਤੱਕ ਤਾਂ ਇਹਦੀ ਵੋਟ ਹੀ ਨਹੀਂ ਬਣਨੀ। ਇਹਨੂੰ ਸੋਝੀ ਨਹੀਂ ਆਉਣੀ ਵੀ ਭਾਈ ਵੋਟ ਹੁੰਦੀ ਕੀ ਹੈ। ਇਹਨੂੰ ਪਤਾ ਲੱਗ ਜੂ ਬੱਚੇ ਨੂੰ? ਨਹੀਂ ਨਾ। ਇਹ ਮਾਸੂਮ ਜਿਹੀ ਜਾਨ ਨੂੰ ਪਤਾ ਕਿ ਕਾਂਗਰਸ ਨੇ ਦਰਬਾਰ ਸਾਹਿਬ ਢਾਹਿਆ? ਇਹਨੂੰ ਪਤਾ ਕਿ 2002 ਚ ਮੁਸਲਮਾਨ ਭਰਾ ਮਾਰ ਦਿੱਤੇ ਗਏ ਤੇ 1984 ਚ ਸਿੱਖਾਂ ਦਾ ਕਤਲੇਆਮ ਹੋਇਆ? ਇਹਨੂੰ ਕੁਝ ਨਹੀਂ ਪਤਾ। ਇਹ ਕੋਰੀ ਸਲੇਟ ਹੈ, ਕੋਰੀ ਸਲੇਟ। ਤੇ ਹੁਣ ਵੀ ਦੇਖੋ ਡੈਂਬਰਿਆ ਜਿਹਾ ਖੜਾ, ਡਰਿਆ ਜਿਹਾ। ਤੁਸੀਂ ਚਾਹੁੰਦੇ ਹੋ ਕਿ ਅੱਜ ਤੋਂ 18 ਸਾਲ ਬਾਅਦ, 18 ਸਾਲ ਦਾ ਹੋਊਗਾ ਜਦੋਂ, ਉਦੋਂ ਇਹ ਇੱਥੇ ਹੀ ਡੈਂਬਰਿਆ ਡੈਂਬਰਿਆ ਰਹੇ, ਡਰਿਆ ਰਹੇ ਤੇ ਬੇਰੋਜ਼ਗਾਰੀ ਚੋਂ ਲੰਘੇ? ਰੱਬ ਨਾ ਕਰੇ। ਜਾ ਪੁੱਤ, ਜਾ ਬੇਟਾ। ਆਪਣੀ ਲੜਾਈ ਹੁਣ ਆਪਣੀ ਨਹੀਂ ਰਹਿ ਗਈ। ਬਾਪੂ ਜੀ, ਆਪ ਜੀ ਦੀ ਕਿੰਨੀ ਉਮਰ ਹੈ? 80 ਸਾਲ ਦੀ। ਤੁਸੀਂ ਵੀ ਆਪਣੇ ਬੱਚਿਆਂ ਨੂੰ ਕਿਹਾ ਹੋਣਾ, ਪੁੱਤ, ਮੇਰੀ ਤਾਂ ਜਿਹੋ ਜਿਹੀ ਲੰਘਣੀ ਸੀ ਲੰਘ ਗਈ, ਆਪਣੀ ਸਵਾਰ ਲਓ। ਆਹੀ ਕਹਿੰਦੇ ਆਪਾਂ, ਆਪਣੀ ਜਿਹੋ ਜਿਹੀ ਲੰਘਣੀ ਸੀ, ਮੈਂ ਵੀ ਕਹਿਣਾ ਮੇਰੀ ਜਿਹੋ ਜਿਹੀ ਲੰਘਣੀ ਸੀ ਲੰਘ ਗਈ, ਹੁਣ ਇਹਨਾਂ ਬੱਚਿਆਂ ਦੀ ਸਵਾਰ ਲਈਏ, ਬਣਦੀ ਹੈ ਸਵਾਰ।